ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਜਿੰਨਾ ਚਿਰ ਯੁੱਗ ਰਹਿਣਗੇ, ਜਿੰਨਾ ਚਿਰ ਦੁਨੀਆ ਰਵੇਗੀ, ਓਨਾ ਚਿਰ ਗੁਰੂ ਗ੍ਰੰਥ ਸਾਹਿਬ ਜੀ ਰਹਿਣਗੇ, ਤੇ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਜੀ ਰਹਿਣਗੇ, ਓਨਾ ਚਿਰ ਸਿੱਖ ਰਹਿਣਗੇ। ਫਿਰ ਜੁਗੋ ਜੁਗ ਅਟੱਲ ਹੈ ਚਮਕੌਰ ਸਾਹਿਬ ਦੀ ਧਰਤੀ, ਜੁਗੋ ਜੁਗ ਅਟੱਲ ਹੈ ਸਰਹੰਦ ਦੀ, ਫਤਿਹਗੜ੍ਹ ਸਾਹਿਬ ਦੀ ਧਰਤੀ। ਜਿੰਨਾ ਚਿਰ ਦੁਨੀਆ ਰਵੇਗੀ ਚਮਕੌਰ ਦੀ ਧਰਤੀ ਰਵੇਗੀ, ਜਿੰਨਾ ਚਿਰ ਦੁਨੀਆ ਰਵੇਗੀ ਫਤਿਹਗੜ੍ਹ ਸਾਹਿਬ ਦੀ ਧਰਤੀ ਰਵੇਗੀ, ਤੇ ਜਿੰਨਾ ਚਿਰ ਉਹ ਧਰਤੀਆਂ ਰਹਿਣਗੀਆਂ ਓਨਾ ਚਿਰ ਸਿੱਖ ਰਹਿਣਗੇ। ਸਿੱਖਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ ਕੋਈ ਕਦੇ ਵੀ, ਸਿੱਖਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਮਹਾਰਾਜ ਨੇ ਕਿਹਾ ਕਿ ਗੜ੍ਹੀ ਦੇ ਵਿੱਚ ਜੰਗ ਹੋਵੇਗਾ ਇੱਥੇ, ਤੇ ਇੱਥੋਂ ਖਾਲਸਾ ਹੁਣ ਅਮਰ ਹੋ ਕੇ ਨਿਕਲੇਗਾ, ਦੁਨੀਆ ਦੀ ਕੋਈ ਤਾਕਤ ਖਾਲਸੇ ਨੂੰ ਖਤਮ ਨਹੀਂ ਕਰ ਸਕੇਗੀ। ਤੁਸੀਂ ਇਹ ਦੇਖਿਓ ਕਿ ਇੱਕ ਪਾਸੇ ਦਸ ਲੱਖ ਦਾ ਮੁਖਲਈਆ ਚੜ੍ਹ ਕੇ ਆਇਆ। ਦਸਵੇਂ ਪਾਤਸ਼ਾਹ ਜੀ ਨੇ ਲਿਖਿਆ ਜਫਰਨਾਮੇ ਵਿੱਚ ਔਰੰਗਜ਼ੇਬ ਨੂੰ ਕਿ ਦਸ ਲੱਖ ਫੌਜ।